ਪਰਮਾਤਮਾ ਇੱਕ ਸ਼ਕਤੀ ਹੈ ਇੱਕ ਤਾਣ ਹੈ ਇੱਕ ਤਾਕਤ ਹੈ ਇਸ ਵਾਸਤੇ ਉਸ ਦਾ ਉਪਾਸ਼ਕ ਵੀ ਨਿਤਾਣਾ ਹੋ ਕੇ ਨਹੀਂ ਰਹਿਣਾ ਚਾਹੁੰਦਾ ਪਰਮਾਤਮਾ ਦੀ ਇੱਛਾ ਤਾਣ ਦੀ ਇੱਛਾ ਹੈ ਪਰਮਾਤਮਾ ਦੀ ਪ੍ਰਾਪਤੀ ਤਾਣ ਦੀ ਪ੍ਰਾਪਤੀ ਹੈ ਜਿੱਥੇ ਤਾਣ ਹੋਵੇ ਮਾਣ ਵੀ ਉੱਥੇ ਹੀ ਹੁੰਦਾ ਹੈ ਮਾਣ ਤਾਣ ਦੇ ਹੀ ਪ੍ਰਕਰਮਾ ਕਰਦਾ ਹੈ ਜਿੱਥੇ ਤਾਣ ਹੋਵੇਗਾ ਮਾਣ ਉਥੇ ਇਸ ਤਰ੍ਹਾਂ ਕਦਮਾਂ ਦੇ ਵਿੱਚ ਝੁਕਦਾ ਹੈ ਜਿਸ ਤਰ੍ਹਾਂ ਝਰਨਿਆਂ ਤੋਂ ਨਿਕਲਿਆ ਹੋਇਆ ਜਲ ਸਾਗਰ ਦੀ ਤਰਫ ਦੌੜਦਾ ਹੈ ਅਨੰਤ ਕਾਲ ਤੋਂ ਮਨੁੱਖ ਦੇ ਅੰਦਰ ਇਹ ਭੁੱਖ ਬੜੇ ਪਰਬਲ ਰੂਪ ਦੇ ਵਿੱਚ ਰਹੀ ਹੈ ਕੀ ਤਾਣ ਮਿਲੇ ਸਾਹਿਬ ਗੁਰਵਰਜਨ ਦੇਵ ਜੀ ਮਹਾਰਾਜ ਦੀ ਵੀ ਇੱਕ ਅਗੰਮੀ ਪੰਕਤੀ ਹੈ ਔਰ ਆਪ ਉਸ ਦੇ ਤਾਣ ਤੇ ਮਾਣ ਨੂੰ ਮੰਗਦੇ ਨੇ ਮਾਣ ਮੰਗੋ ਤਾਣ ਮੰਗੋ ধন ਲਖਮੀ ਸੁਤ ਦੇ हे ਪ੍ਰਭੂ ਤੋ ਤਾਣ ਵੀ ਦੇ ਤੋ ਮਾਣ ਵੀ ਦੇ ਨਿਤਾਣਾ ਮਨੁਖ ਨਿਮਾਣਾ ਹੁੰਦਾ ਹੈ ਨਿਤਾਣੀ ਕੌਮ ਨਿਮਾਣੀ ਹੁੰਦੀ ਹੈ ਨਿਤਾਣਾ ਦੇਸ਼ ਨਿਮਾਣਾ ਹੁੰਦਾ ਹੈ ਔਰ ਆਮ ਕਹਾਵਤ ਹੈ ਕਮਜ਼ੋਰ ਮਨੁੱਖ ਮਰਨ ਤੋਂ ਪਹਿਲੇ ਹੀ ਮਰ ਜਾਂਦਾ ਹੈ ਕਮਜ਼ੋਰ ਦੇਸ਼ ਮੁਰਦਾ ਹੁੰਦਾ ਹੈ ਕਮਜ਼ੋਰ ਕੌਮਾਂ ਵਕਤ ਤੋਂ ਪਹਿਲੇ ਮਿਟ ਜਾਂਦੀਆਂ ਔਰ ਉਹਨਾਂ ਨੂੰ ਮਟਾਣ ਲੱਗੇ ਆਂ ਸ਼ਤਰੂ ਨੂੰ ਰੰਚਕਾ ਮਾਤਰ ਵੀ ਕੋਈ ਕਠਿਨਾਈ ਉਠਾਣੀ ਨਹੀਂ ਪੈਂਦੀ ਇਸ ਵਾਸਤੇ ਅਚੇਤਨ ਮਨ ਦੇ ਚ ਇਹ ਭਾਵਨਾ ਮਨੁੱਖ ਦੇ ਬਣੀ ਰਹਿੰਦੀ ਹੈ ਕਿ ਤਾਕਤ ਮਿਲੇ ਸ਼ਕਤੀ ਮਿਲੇ ਜਦ ਬ੍ਰਹਮ ਗੈਣੀਆਂ ਨੇ ਕਹਿ ਦਿੱਤਾ ਪ੍ਰਮਾਤਮਾ ਹੀ ਸ਼ਕਤੀ ਹੈ ਹੋਰ ਕੋਈ ਸ਼ਕਤੀ ਹੀ ਨਹੀਂ ਉਹ ਇੱਕ ਤਾਕਤ ਹੈ ਉਹ ਇੱਕ ਤਾਣ ਹੈ ਤਾਂ ਸਿਆਣੇ ਮਨੁੱਖ ਪ੍ਰਮਾਤਮਾ ਦੀ ਤਰਫ راغب ਹੋਏ ਕਿੰਨੀਕ ਸ਼ਕਤੀ ਹੈ ਉਹ ਨਾਪ ਤੋਲ ਤੋਂ ਪਰੇ ਦੀ ਗੱਲ ਹੈ ਕੀਤਾ ਤਾਣ ਸਵਾਲੇ ਰੂਪ ਕਿਤਨਾ ਉਸ ਦਾ ਤਾਣ ਹੈ ਕਿਤਨੀ ਉਸ ਦੀ ਸੁੰਦਰਤਾ ਹੈ ਸਹਿਬ ਫਰਮਾਨ ਕਰਦੈ ਨ ਇਹ ਕੂਵਤ ਕਿਸ ਦੇਚ ਹੈ ਇਹ ਅੰਦਾਜ਼ਾ ਕੌਣ ਲਾ ਸਕਦਾ ਹੈ ਕਿਉਂਕਿ ਅੰਦਾਜ਼ੇ ਲਾਣ ਦੇ ਪੈਮਾਨੇ ਬੰਦੇ ਕੋਲ ਤਿੰਨ ਨੇ ਗਿਣ ਲੈਣਾ ਤੋਲ ਲੈਣਾ ਔਰ ਨਾਪ ਲੈਣਾ ਉਹ ਨਾਪ ਦੇਚ ਨਹੀਂ ਆਉਂਦਾ ਕੋਈ ਨਾ ਜਾਣੇ ਤੇਰਾ ਕਹਿਤਾ ਕੇਵਲ ਚੀਰਾ ਤੇਰਾ ਚੋਲਾ ਕਿੰਨਾ ਕੁ ਵੱਡਾ ਹੈ ਨਾਪ ਦੇਚ ਨਹੀਂ ਆਉਂਦਾ ਅਤੁੱਲ ਕਿਉਂ ਤੋਲਿਆ ਜਾਏ ਉਹ ਤੋਲ ਦੇਚ ਵੀ ਨਹੀਂ ਆਉਂਦਾ ਉਹਦੀਆਂ ਸਿਫਤਾਂ ਗਿਣਤੀ ਦੇਚ ਵੀ ਨਹੀਂ ਆਉਂਦੀਆਂ ਅੰਤ ਨਾ ਸਿਫਤੀ ਕਹਿਣਾ ਅੰਤ ਜੋ ਤੋਲ ਦੇਚ ਆ ਜਾਏ ਜੋ ਗਿਣਤੀ ਦੇਚ ਆ ਜਾਏ ਔਰ ਜੋ ਨਾਪ ਦੇਚ ਆ ਜਾਏ ਉਹਦੀ ਸੀਮਾ ਬਣ ਜਾਂਦੀ ਹੈ ਉਹ ਅਨੰਤ ਨਹੀਂ ਹੈ ਉਹਦੀ ਸੀਮਾ ਬਣ ਗਈ ਪ੍ਰਮਾਤਮਾ ਅਸੀਮ ਹੈ ਪਕੜ ਤੋਂ ਪਰੇ ਹੈ ਕਿਉਂਕਿ ਨਾਪ ਤੋਲ ਤੇ ਗਿਣਤੀ ਤੋਂ ਪਰੇ ਪਰਮ ਸ਼ਕਤੀ ਹੈ ਮਹਾਨ ਸ਼ਕਤੀ ਹੈ ਜੈਸੇ ਕਿਸੇ ਮਸ਼ੀਨ ਦੀ ਤਾਕਤ ਅਸੀਂ ਨਾਪਣੀ ਹੋਵੇ ਉਹਦੇ ਉੱਪਰ ਲਿਖਿਆ ਹੁੰਦਾ ਹੈ ਬਈ ਇੰਨੇ ਹੌਸ ਪਾਵਰ ਦੀ ਹੈ ਬ੍ਰਹਿਮੰਡ ਵਿੱਚ ਕਿੰਨੀ ਕਿ ਸ਼ਕਤੀ ਹੈ ਪ੍ਰਮਾਤਮਾ ਵਿੱਚ ਕਿੰਨੀ ਕਿ ਸ਼ਕਤੀ ਹੈ ਅਸੀਂ ਨਹੀਂ ਨਾਪ ਸਕਦੇ ਨਹੀਂ ਤ올 ਸਕਦੇ ਗਿਣਤੀ ਮਿੰਤੀ ਦਾ ਉੱਥੇ ਕੋਈ ਅੰਦਾਜ਼ਾ ਨਹੀਂ ਪਰਮਾਤਮਾ ਦੀ ਪ੍ਰਾਪਤੀ ਤਾਣ ਦੀ ਪ੍ਰਾਪਤੀ ਹੈ ਸ਼ਕਤੀ ਦੀ ਪ੍ਰਾਪਤੀ ਹੈ ਤਾਕਤ ਦੀ ਪ੍ਰਾਪਤੀ ਹੈ ਤੇ ਜਦ ਤਾਣ ਮਿਲਦਾ ਹੈ ਤਾਂ ਮਾਣ ਦਾ ਮਿਲਣਾ ਸੁਭਾਵਿਕ ਹੋ ਜਾਂਦਾ ਹੈ ਕੁਦਰਤੀ ਹੋ ਜਾਂਦਾ ਹੈ ਤਾਣ ਸਤਪੁਰਸ਼ਾਂ ਨੇ ਆਲੰਗ ਪੁਰਸ਼ਾਂ ਨੇ ਕਈ ਤਰ੍ਹਾਂ ਦੇ ਮੰਨੇ ਨੇ ਤਨ ਦਾ ਤਾਣ ਧਨ ਦਾ ਤਾਣ ਬૌਧਿਕ ਤਾਣ ਫਿਰ ਮਾਨਸਿਕ ਤਾਣ ਔਰ ਅੰਤ ਦੇ ਚ ਮਨਿਆ ਹੈ ਅਧਿਆਤਮਕ ਤਾਣ ਅਧਿਆਤਮਕ ਸ਼ਕਤੀ ਤਨ ਦਾ ਤਾਣ ਇਹ ਵੀ ਆਪਣੀ ਥਾਂ ਤੇ ਖਾਸ ਦਰਜਾ ਰੱਖਦਾ ਹੈ ਪਹਿਲਵਾਨ ਦਾ ਰਿਸ਼ਟ ਪੁਸ਼ਟ ਸਰੀਰ ਤਾਕਤ ਦੀ ਬਕਾਇਦਾ ਇੱਕ ਨਮਾਇਸ਼ ਹੈ ਔਰ ਉਸ ਦਾ ਸਰੀਰ ਕਈਆਂ ਨੂੰ ਪ੍ਰਭਾਵਿਤ ਕਰਦਾ ਹੈ ਕਿਉਂਕਿ ਪਹਿਲਵਾਨ ਦੇ ਸਰੀਰ ਦੇ ਵਿੱਚ ਆਮ ਸਰੀਰਾਂ ਦੇ ਨਾਲੋਂ ਜ਼ਿਆਦਾ ਤਾਣ ਹੈ ਇਸ ਵਾਸਤੇ ਸੰਸਾਰ ਦੇ ਵਿੱਚ ਉੱਚ ਪੱਧਰ ਦੇ ਪਹਿਲਵਾਨਾਂ ਦਾ ਵੀ ਮਾਣ ਹੈ ਸੜੀ ਦੇਸ਼ ਦੇ ਵਿੱਚ ਸਭ ਤੋਂ ਉੱਚੇ ਵੱਡੇ ਪਹਿਲਵਾਨ ਨੂੰ ਭਾਰਤ ਕੇਸ਼ਰੀ ਦਾ ਲਕਬ ਦਿੱਤਾ ਜਾਂਦਾ ਹੈ ਸਮੁੱਚੀ ਦੁਨੀਆ ਦੇ ਵਿੱਚ ਪਹਿਲਵਾਨ ਸਲਮਾਨ ਦੀ ਦ੍ਰਿਸ਼ਟੀ ਨਾਲ ਵੇਖੇ ਜਾਂਦੇ ਉਹਨਾਂ ਦੇ ਵੀ ਚੇਲੇ ਹੁੰਦੇ ਨੇ ਉਹਨਾਂ ਦੇ ਵੀ ਜਲੂਸ ਨਿਕਲਦੇ ਨੇ ਔਰ ਉਹਨਾਂ ਨੂੰ ਵੀ ਬੜੀ ਹਸਰਤ ਭਰੀ ਨਿਗਾਹ ਨਾਲ ਵੇਖਿਆ ਜਾਂਦਾ ਹੈ ਹੈ ਕਿ ਤਾਣ ਹੈ ਇਹ ਗੱਲ ਵੱਖਰੀ ਹੈ ਕਿ ਉਹ ਤਾਣ ਸਰੀਰਕ ਤਾਣ ਹੈ ਤਨ ਦਾ ਤਾਣ ਹੈ ਇਸ ਵਾਸਤੇ ਲੇਦੋਲੇ ਮਾਣ ਪ੍ਰਕਰਮਾ ਕਰਦਾ ਮਾਣ ਤੋਂ ਮੁਰਾਦ ਅਹੰਗ ਭਾਵ ਨਹੀਂ ਹੰਕਾਰ ਨਹੀਂ ਪ੍ਰਤੀਸ਼ਟਾ ਪਰ ਪ੍ਰਤੀਸ਼ਟਾ ਉੱਥੇ ਹੀ ਹੈ ਜਿੱਥੇ ਕੋਈ ਸ਼ਕਤੀ ਹੈ ਜਿੱਥੇ ਕੋਈ ਤਾਣ ਹੈ ਤੋਂ ਤਨ ਦਾ ਤਾਣ ਵੀ ਆਪਣੀ ਦੁਨੀਆ ਦੇ ਵਿੱਚ ਇੱਕ ਖਾਸ ਦਰਜਾ ਰੱਖਦਾ ਹੈ ਲੇਕਿਨ ਇਹ ਸਭ ਤੋਂ ਨਿਚਲੇ ਦਰਜੇ ਦਾ ਤਾਣ ਹੈ ਕਿਉਂਕਿ ਇਸ ਤਰ੍ਹਾਂ ਦਾ ਤਾਣ ਕੁਦਰਤ ਨੇ ਬਹੁਤ ਸਾਰੇ ਪਸ਼ੂਆਂ ਨੂੰ ਵੀ ਬਖਸ਼ਿਸ਼ ਕਰ ਰੱਖਿਆ ਹੈ। ਮਨੁੱਖ ਦੇ ਸਰੀਰ ਨਾਲੋਂ ਤਾਕਤ ਕਈ ਗੁਣਾ ਜ਼ਿਆਦਾ ਪਸ਼ੂਆਂ ਦੇ ਵਿੱਚ ਹੈ। ਅਗਰ ਮਨੁੱਖ ਦੇ ਤਨ ਦੇ ਵਿੱਚ ਵੀ ਬਹੁਤ ਵੱਡਾ ਤਾਣ ਪੈਦਾ ਹੋ ਜਾਏ, ਬੜੀ ਸ਼ਕਤੀ ਪੈਦਾ ਹੋ ਜਾਏ, ਉਹ ਪੰਜ ਸੱਤ ਮਣ ਦਾ ਪੱਥਰ ਚੁੱਕ ਸਕੇ। ਔਰ ਉਹ ਕੁਸ਼ਤੀ ਦੇ ਵਿੱਚ ਭਾਰੀ ਬਰਖ ਮਨੁੱਖ ਨੂੰ ਵੀ ਹਰਾ ਸਕੇ, ਗਿਰਾ ਸਕੇ। ਤੋ ਇਸ ਦਾ ਪ੍ਰਭਾਵ ਸਮੁੱਚੇ ਜਗਤ ਤੇ ਪੈਂਦਾ ਔਰ ਐਸੇ ਪੁਰਸ਼ ਦਾ ਸਨਮਾਨ ਵੱਧ ਜਾਂਦਾ ਹੈ ਤਨ ਦੇ ਤਾਣ ਤੋਂ ਬਾਅਦ ਜੋ ਤਾਣ ਅਹਮ ਹੈ ਮਨੁੱਖੀ ਜਗਤ ਦੇ ਚ ਉਹ ਹੈ ਧਨ ਦਾ ਤਾਣ ਇੱਕ ਮੂਰਖ ਜਿਹਾ ਮਨੁੱਖ ਹੋਵੇ ਲਾਗਰ ਤੇ ਬਿਮਾਰ ਹੋਵੇ ਪਰ ਉਸ ਕੋਲ ਧਨ ਹੈ ਤੋ ਚੋਂਕੇ ਧਨ ਇੱਕ ਤਾਣ ਹੈ ਉਸ ਦਾ ਮਾਣ ਹੋਵੇਗਾ ਉਸਦੀ ਪ੍ਰਤਿਸ਼ਟਾ ਹੋਵੇਗੀ ਮਾਣ ਉਸਦੇ ਆਲੇ ਦੁਆਲੇ ਪ੍ਰਕਰਮਾ ਕਰੇਗਾ ਤਾਂ ધਨ ਵੀ ਇੱਕ ਸ਼ਕਤੀ ਹੈ ધਨ ਵੀ ਇੱਕ ਤਾਨ ਹੈ ਪਹਿਲਵਾਨ ਦੀ ਪੂਜਾ ਸ਼ਕਤੀ ਦੀ ਪੂਜਾ ਹੈ ਧਨਵਾਨ ਦੀ ਪੂਜਾ ਸ਼ਕਤੀ ਦੀ ਪੂਜਾ ਹੈ ਫਰਕ ਸਿਰਫ ਇਤਨਾ ਹੈ ਉਹ ਤਨ ਦੀ ਸ਼ਕਤੀ ਹੈ ਇਹ ਧਨ ਦੀ ਸ਼ਕਤੀ ਇੱਕ ਗਾਥਾ ਹੈ ਬੜੀ ਸੁੰਦਰ ਜੋ ਗੁਰਗੋਬਿੰਦ ਸਿੰਘ ਜੀ ਮਹਾਰਾਜ ਦੇ ਨਾਲ ਸੰਬੰਧਿਤ ਹੈ ਬਹਾਦਰ ਸ਼ਾਹ ਮੁਗਲ ਸਮਰਾਟ ਨੇ ਸਹਾਇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਆਪਣੇ ਸਿੰਘਾਸਣ ਤੇ ਬਿਠਾਇਆ ਕਦਮਾਂ ਦੇਚ ਉਹ ਆਪ ਬੈਠਾ ਇਸ ਭਰੀ ਹੋਈ ਮਹਿਫਿਲ ਦੇਚ ਇੱਕ ਸੈਦ ਵੀ ਬੈਠਾ ਸੀ ਜੋ ਬਹਾਦਰ ਸ਼ਾਹ ਦਾ ਇੱਕ ਤਰੀਕੇ ਦਾ ਰਾਜਗੁਰੂ ਸੀ ਭਾਵ دینی تعلیم ਦੇਣ ਵਾਲਾ ਸੀ ਸੈਦ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਸਿੰਘਾਸਣ ਤੇ ਬੈਠਿਆ ਹੋਇਆ ਵੇਖ ਕੇ ਅਗ ਬਗੋਲਾ ਹੋ ਗਿਆ ਆਪੇ ਤਬਾਰ ਹੋ ਗਿਆ ਕਿਉਂਕਿ ਭਾਦਰ ਸ਼ਾਹ ਨੇ ਕਦੀ ਵੀ ਇਸ ਸੈਦ ਨੂੰ ਆਪਣੇ ਸਿੰਘਾਸਣ ਤੇ ਨਹੀਂ ਬਿਠਾਇਆ ਸੀ ਸੈਦ ਖੁਦ ਹੈਰਾਨ ਇੱਕ ਅਨਮਤ ਦੇ ਗੁਰੂ ਇੱਕ ਅਨਮਤ ਦਾ ਰਹਿਬਰ ਉਹ ਸਿੰਘਾਸਣ ਤੇ ਬੈਠੇ ਔਰ ਵਕਤ ਦਾ ਬਾਦਸ਼ਾ ਉਸਦੇ ਕਦਮਾਂ 'ਚ ਬੈਠੇ ਈਰਖਾ ਖਾ ਗਿਆ ਜਲਨ ਪੈਦਾ ਹੋਈ ਭਾਦਰ ਸ਼ਾਹ ਤੇ ਤੇ ਗੁੱਸਾ ਉਹ ਨਾ ਕੱਢ ਸਕਿਆ ਪਰ ਉਹ ਗੁੱਸਾ ਕੱਢਣ ਲੱਗ ਪਿਆ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੇ ਆਖਣ ਲੱਗਾ ਤੁਸੀਂ ਜਗਤ ਗੁਰੂ ਹੋ ਤੁਹਾਨੂੰ ਲੋਕੀ ਵੱਲੀ ਅੱਲਾਹ ਕਹਿੰਦੇ ਨੇ ਤੁਸੀਂ ਦਸਵੇਂ ਗੁਰਨਾਣ ਕਹਿલાਏ ਜਾਂਦੇ ਹੋ ਪਰ ਤੁਸੀਂ ਦੱਸੋ ਤੁਹਾਡੇ ਕੋਲ ਸ਼ਕਤੀ ਕੀ ਹੈ ਤੁਹਾਡੇ ਕੋਲ ਅਜ਼ਮਤ ਕੀ ਹੈ کرامات کی ہے تو صاحب گرو گوبند سنگھ جی مہاراج فرمان کر لگے سید شکتی ویکھنی ہے کرامات ویکھنی ہے لگا ہاں کیونکہ پیغمبر اوتاری پرش دی ولی اللہ دی پہچان ہی شکتی تو ہے کرامات تو ہے عظمت تو ہے صاحب کہنے لگے ولی اللہ دی پہچان کس ڈھنگ نال ہے ਸਵਾਲ ਇਹ ਨਹੀਂ ਸਵਾਲ ਇਹ ਹੈ ਕਿ ਤੂੰ ਕਰਾਮਾਤ ਵੇਖਣਾ ਚਾਹੁੰਦਾ ਹੈ ਤੂੰ ਅਜ਼ਮਤ ਵੇਖਣਾ ਚਾਹੁੰਦਾ ਹੈ ਤੂੰ ਸ਼ਕਤੀ ਵੇਖਣਾ ਚਾਹੁੰਦਾ ਹੈ ਉਹ ਸ਼ਕਤੀ ਅਗਰ ਤੂੰ ਵੇਖਣੀ ਹੈ ਤਾਂ ਫਿਰ ਵਸਦੀ ਹੈ ਭਾਦਰ ਸ਼ਾਦੇ ਮੋਂ ਦੇਚ ਵਾਕ ਨੇ ਬੜੇ ਸੁੰਦਰ ਜੋ ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਨੇ ਲਿਖੇ ਨੇ ਮਾਰੇ ਬਖਸ਼ੇ ਦੇਰ ਵੀ ਹੀ ਨਾ ਿਸ ਮੁਖ ਮੇ ਲਖ ਅਜ਼ਮਤ ਭੀ ਨਾ ਵੇਖ ਤੇ ਸਹੀ ਭਾਦਰ ਸ਼ਾਹ ਦੀ ਜ਼ਬਾਨ ਚੋਂ ਨਿਕਲਿਆ ਹੋਇਆ ਇੱਕ ਅੱਖਰ ਇੱਕ ਗੱਲ ਹਜ਼ਾਰਾਂ ਹੀ ਮੰਨਣ ਨੂੰ ਤਿਆਰ ਨੇ ਇਹ ਚਾਵੇ ਜਿਸ ਨੂੰ ਮਾਰ ਦੇਵੇ ਇਹ ਚਾਵੇ ਜਿਸ ਨੂੰ ਬਖਸ਼ ਦੇਵੇ ਜ਼ਬਾਨ ਚੋਂ ਇੱਕੋ ਗੱਲ ਨਿਕਲਦੀ ਏ ਸੈਂਕੜੇ ਹੱਥ ਜੋੜ ਕੇ ਖੜੇ ਹੋ ਜਾਂਦੇ ਨੇ ਮੰਨਣ ਨੂੰ ਸਾਬ ਕਹਿਣ ਲੱਗੇ ਸੈਦ ਇਹ ਕਰਾਮਾਤ ਨਹੀਂ ਤੇ ਹੋਰ ਕੀ ਇਹ ਅਜ਼ਮਤ ਨਹੀਂ ਤੇ ਹੋਰ ਕੀ ਹੈ ਤੋ ਦਿਨ ਰਾਤ ਇਸ ਕਰਾਮਾਤ ਨੂੰ ਵੇਖਦਾ ਹੈ ਤੇ ਅਜੇ ਸਮਝਿਆ ਨਹੀਂ ਕਿ ਕਰਾਮਾਤ ਕਿਸ ਨੂੰ ਕਹਿੰਦੇ ਅਜ਼ਮਤ ਕਿਸ ਨੂੰ ਕਹਿੰਦੇ ਸੈਦ ਕਹਿਣ ਲਗਾ ਅਗਰ ਇਹ ਕਰਾਮਾਤ ਹੈ ਇਹ ਅਜ਼ਮਤ ਹੈ ਤਾਂ ਇਹ ਬਾਦਰ ਸ਼ਾਹ ਦੇ ਮੂੰਹ ਦੇ ਵਿੱਚ ਵਸਦੀ ਹੈ ਤੁਹਾਡੇ ਕੋਲ ਕੀ ਹੈ ਤੁਸੀਂ ਕਿਹੜੀ ਤਾਕਤ ਰੱਖਦੇ ਹੋ ਤੁਹਾਡੇ ਕੋਲ ਕਿਹੜੀ ਸ਼ਕਤੀ ਹੈ ਤੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜੇਬ ਦੇ ਚੋਂ ਇੱਕ ਸੋਨੇ ਦੀ ਮੋਹਰ ਕੱਢੀ ਔਰ ਉਸ ਮੋਹਰ ਨੂੰ ਉਸ ਵਕਤ ਦਿਨਾਰ ਆਖਿਆ ਜਾਂਦਾ ਸੀ ਮੁਗਲ ਕਾਲ ਦੇ ਵਿੱਚ ਹਿੰਦੁਸਤਾਨ ਦੇ ਜੋ ਸਿੱਕਾ ਰਾਜ ਸੀ ਖਾਸ ਕਰਕੇ ਬਾਦਰ ਸ਼ਾਹ ਦੇ ਵਕਤ ਉਹਨਾਂ ਨੇ ਸਿੱਕੇ ਦਾ ਨਾਮ ਦਿਨਾਰ ਰੱਖ ਦਿੱਤਾ ਸੀ ਤੋ ਸੋਨੇ ਦੀ ਮੋਹਰ ਨੂੰ ਇੰਜ ਹਥੇਲੀ ਤੇ ਰੱਖ ਕੇ ਸੈਦ ਨੂੰ ਮੁਖਾਤਬ ਕਰਦੇ ਪਾਤਸ਼ਾਹ ਕਹਿੰਦੇ ਨੇ ਵਿਖ ਦੇ ਨਾਰ ਜੋ ਹੱਥ ਹਮਾਰੇ ਇਹੋ ਅਜ਼ਮਤ ਲਿਓ ਦੁਤੀ ਵਿਚਾਰ ਇਹ ਇੱਕ ਦੂਜੀ ਕਰਾਮਾਤ ਹੈ ਇਹ ਵੇਖਦਾ ਪਿਆ ਧਨ ਸੰਸਾਰ ਦੀ ਸਾਰੀ ਹਲਚਲ ਇਹਦੇ ਆਲੇ ਦੁਆਲੇ ਘੁੰਮ ਰਹੀ ਹੈ ਔਰ ਇਹ ਧਨ ਇੱਕ ਮੂਰਖ ਤੇ ਲਾਗਰ ਕਮਜ਼ੋਰ ਬੰਦੇ ਕੋਲ ਹੋਵੇ ਉਸ ਦੀ ਮਾਨ ਪ੍ਰਤਿਸ਼ਟਾ ਹੋ ਜਾਂਦੀ ਹੈ ਸਾਹਿਬ ਗੁਰਗਨ ਸਾਹਿਬ ਜੀ ਮਹਾਰਾਜ ਦੀ ਬਾਣੀ ਦਾ ਵਿਆਖਿਆ ਕੋ ਨ ਵੱਡਾ ਮਾਇਆ ਵੜੇ ਆਈ ਮਨੁੱਖ ਨਹੀਂ ਵੱਡਾ ਦਰਸਲ ਉਸ ਦੇ ਕੋਲ ਜੋ ਧਨ ਹੈ ਉਸ ਕਰਕੇ ਲੋਕ ਕੀ ਉਸ ਨੂੰ ਵੱਡਾ ਵੱਡਾ ਕਹਿੰਦੇ ਉਸ ਦੀ ਵਡਿਆਈ ਬਣ ਜਾਂਦੀ ਹੈ ਪਰ વાਸਤਵਿਕ ਸਾਬ ਕਹਿੰਦੇ ਨੇ ਸੋ ਵੱਡਾ ਜਿਨ ਰਾਮ ਲੇਵ ਲਾਇ ਮੁਖਤਸਰ ਜੇ ਸੈਦ ਸੁਣ ਕੇ ਅਗ ਬਗੋਲਾ ਹੋਇਆ ਜਦ ਮਹਾਰਾਜ ਨੇ ਕਿਹਾ ਇਹ ਧਨ ਵੀ ਇੱਕ ਤਾਣ ਹੈ ਕਿ ਸ਼ਕਤੀ ਹੈ ਇੱਕ ਅਜ਼ਮਤ ਹੈ ਕਰਾਮਾਤ ਹੈ ਤਾਂ ਸੁਨ سید ਬੋਲੋ ਤਜ ਮੌ ਨੇ ਤੁਮ ਮੇ ਕਰਾਮਾਤ ਹੈ ਕੌਣ سید ਔਖਾ ਕੇ ਕਹਿਣ ਲਗਾ ਬਈ ਇਹ ਕਰਾਮਾਤ ਤੇ ਆਖਰ ਧਨ ਦੀ ਹੋ ਗਈ ਨਾ ਸੋਨੇ ਦੀ ਹੈ ਤੁਹਾਡੇ ਵਿੱਚ ਕਿਹੜੀ ਕਰਾਮਾਤ ਤੁਹਾਡੇ ਵਿੱਚ ਕਿਹੜੀ ਸ਼ਕਤੀ ਹੈ ਸੁਣਦੇ ਅਸਾਰ ਮਹਾਰਾਜ ਨੇ ਮਯਾਨ ਚੋ ਤਲਵਾਰ ਕਢੀ ਸੁਨ ਸਤਗੁਰ ਸ਼ਮਸ਼ੀਰ ਨਿਕਾਸੀ ਸਭ ਮੇ ਛਟਾ ਸਮਾਨ ਪ੍ਰਕਾਸੀ ਉਹ ਸ਼ਮਸ਼ੀਰ ਐਸੀ ਚਮਕੀ ਜੈਸੇ ਆਸਮਾਨ ਵਿਚ ਬਿਜਲੀ ਚਮਕ ਜਾਂਦੀ ਤਤਛਿਨ ਬਦਨ ਪੀਤ ਹੋਏ ਗਏ ਲੋਚਨ ਸਮੁਖ ਨ ਕਰਤੇ ਭੈ ਸਾਰੀ ਮਹਿਫਿਲ ਦੇ ਚਿਹਰੇ ਪੀਲੇ ਪੈ ਗਏ ਸਾਰੇ ਦੰਗ ਰਹਿ ਗਏ ਏਕ ਹੀ ਹੋਇਆ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਤਲਵਾਰ ਕੱਢ ਲਈ ਬਾਦਰ ਸ਼ਾ ਆਪਣੀ ਥਾਂ ਤੇ ਹੈਰਾਨ ਸੁਨ ਸਤਗੁਰ ਸ਼ਮਸ਼ੀਰ ਨਿਕਾਸੀ ਸਭ ਮੇ ਛਟਾ ਸਮਾਨ ਪ੍ਰਕਾਸੀ ਤਤ ਛਿਨ ਬਦਨ ਪੀਤ ਹੋਏ ਗਏ ਲੋਚਨ ਸਮੁਖ ਨ ਕਰਤੇ ਬੈ ਡਰਦਾ ਮਾਰਾ ਕੋਈ ਵੀ ਆਪਣੀ ਅੱਖਾਂ ਹੁਣ ਗੁਰਗੋਬਿੰਦ ਸਿੰਘ ਜੀ ਮਹਾਰਾਜ ਦੀ ਤਰਫ ਨਹੀਂ ਕਰਦਾ ਸੈਯਦ ਨੂੰ ਮੁਖਾਤਬ ਕਰਦੇ ਹੋਇਆ ਗੁਰਗੋਬਿੰਦ ਸਿੰਘ ਜੀ ਮਹਾਰਾਜ ਨੇ ਫਰਮਾਨ ਕੀਤਾ ਤੇਜ ਦੇਪਤ ਸ੍ਰੀ ਮੁਖਤੇ ਕਹੇ ਇਹ ਵੀ ਕਰਾਮਾਤ ਇਕ ਆਏ ਐ ਵੀ ਕ ਕਰਾਮਾਤ ਹੈ ਵੇਖਦਾ ਪਿਆ ਮੇਰੇ ਹੱਥ ਦੇ ਵਿੱਚ ਹੁਣ ਤੂੰ ਮੂੰਹੋਂ ਬੋਲ ਕਿ ਕਰਾਮਾਤ ਦਿਖਾਓ ਤੇ ਮੈਂ ਤੈਨੂੰ ਇਸ ਦੀ ਕਰਾਮਾਤ ਦਿਖਾਣਾ ਕੰਮਣ ਲੱਗ ਪਿਆ ਸੈਦ ਕਿਦਰੇ ਮੇਰੀ ਗਰਦਨ ਨਾ ਉਡਾ ਦੇਣ ਹੱਥ ਜੋੜ ਕੇ ਕਹਿਣ ਲੱਗਾ ਨਹੀਂ ਮਹਾਰਾਜ ਮੈਂ ਤੇ ਥੋੜਾ ਆਪ ਜੀ ਨਾਲ ਵਾਰਤਾਲਾਪ ਕਰਨੀ ਸੀ ਸਹਿਬ ਕਹਿਣ ਲੱਗੇ ਨਹੀਂ ਵਾਰਤਾਲਾਪ ਨਹੀਂ ਤੂੰ ਇਹ ਆਖਦਾ ਹੈ ਕਿ ਮੈਂ ਕੋਈ ਸ਼ਕਤੀ ਵੇਖਣੀ ਹੈ ਕਰਾਮਾਤ ਵੇਖਣੀ ਹੈ ਤੋ ਹੁਣ ਤੂੰ ਮੂੰਹ ਇਹ ਬੋਲ ਕਿ ਕਰਾਮਾਤ ਦਿਖਾਓ ਤੇਸੀ ਤੈਨੂੰ ਕਰਾਮਾਤ ਦਿਖਾਈਏ ਉਹਦੇ ਹੱਥ ਜੋੜ ਗਏ ਨਹੀਂ ਮਹਾਰਾਜ ਮੈਂ ਇਸ ਤਰ੍ਹਾਂ ਦਾ ਤੇ ਕੁਝ ਨਹੀਂ ਦੇਖਣਾ ਚਾਹੁੰਦਾ ਸੀ। ਤੋਂ ਬਾਧਰ ਸ਼ਾਹੀ ਤਰਫ ਮੁਖਾਤਬ ਹੋ ਕੇ ਗੁਰਗੋਬਿੰਦ ਸਿੰਘ ਜੀ ਮਹਾਰਾਜ ਨੇ ਕਿਹਾ ਕਿ ਮੈਂ ਭਾਰਤ ਵਾਸੀਆਂ ਨੂੰ ਇਹ ਕਰਾਮਾਤ ਦੇਣ ਵਾਸਤੇ ਆਇਆ ਜੋ ਸ਼ਕਤੀਹੀਣ ਹੋ ਗਏ ਸਨ। ਬੁਝਦਿਲ ਹੋ ਗਏ ਸਨ। ਔਰ ਇਸ ਦੇਸ਼ ਨੂੰ ਗੁਲਾਮਾਂ ਨੇ ਗੁलाम ਬਣਾਇਆ ਹੈ। ਇਹ ਤੇ ਸਾਰਾ ਜਗਤ ਜਾਣਦਾ ਹੈ। ਇਸ ਦੇਸ਼ ਨੂੰ ਅਫਗਾਨੀਆਂ ਨੇ ਗੁलाम ਬਣਾਇਆ। 이란ੀਆਂ ਨੇ غلام بنایا ਇੱਥੇ ਡੱਚ ਆਏ ਇੱਥੇ ਪੁਰਤਗਈਜ਼ ਆਏ ਇੱਥੇ ਅੰਗਰੇਜ਼ ਆਏ ਮੰਗੋਲ ਆਏ ਅਰਬ ਆਏ ਜੋ ਵੀ ਆਇਆ ਕਾਮਯਾਬ ਹੋਇਆ ਮਾਲਕ ਬਣ ਬੈਠਾ ਦੇਸ਼ ਦੇ ਮਾਲਕ غلام ਬਣ ਗਏ ਦਾਸ ਬਣ ਗਏ ਹਮਲਾਵਰ ਮਾਲਕ ਬਣ ਗਏ ਔਰ ਇਹ ਗੁਲਾਮੀ ਇੱਕ ਦਿਨ ਦੀ ਨਹੀਂ ਇੱਕ ਮਹੀਨੇ ਦੀ ਨਹੀਂ ਇਕ ਸਾਲ ਦੀ ਨਹੀਂ ਇਕ ਸਦੀ ਦੀ ਨਹੀਂ ਸੈਂਕੜੇ ਸਾਲ ਤੱਕ ਇਹ ਦੇਸ਼ ਗੁਲਾਮ ਰਿਹਾ ਕਦੀ ਮੰਗੋਲਾਂ ਦਾ ਕਦੀ ਅਫਗਾਨੀਆਂ ਦਾ ਕਦੀ ਇਰਾਨੀਆਂ ਦਾ ਕਦੀ ਅਰਬ ਕਦੀ ਡੱਚ ਕਦੀ ਪੁਰਤਗਾਲੀ ਕਦੀ ਫਰੈਂਚ ਤੇ ਕਦੀ ਅੰਗਰੇਜ਼ ਸਾਰਿਆਂ ਨੇ ਇਸ ਦੇਸ਼ ਨੂੰ ਗੁਲਾਮ ਬਣਾਇਆ ਕਾਰਨ ਭਾਰਤ ਵਾਸੀ ਸ਼ਕਤੀਹੀਣ ਹੋ ਚੁੱਕੇ ਅਸੀਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬਾਦਰਸ਼ਾਹ ਨੂੰ ਮੁਖਾਤਬ ਕਰਕੇ ਕਹਿਣ ਲੱਗੇ ਇਹ ਜੋ ਕਰਾਮਾਤ ਵੇਖਣਾ ਚਾਹੁੰਦਾ ਸੀ ਸਈਦ ਹੁਣ ਹੱਥ ਜੋੜ ਕੇ ਖੜਾ ਹੈ ਦਰਦਾ ਮਾਰਾ ਬਸ ਮੈਂ ਇਹੀ ਕਰਾਮਾਤ ਦੇਣੀ ਹੈ ਭਾਰਤ ਵਾਸੀਆਂ ਨੂੰ ਤਾਂ ਕਿ ਇਹ ਆਪਣੇ ਦੇਸ਼ ਦੇ ਮਾਲਕ ਬਣ ਸਕਣ ਦੇਸ਼ ਦੇ ਚ ਰਹਿੰਦੇ ਹੋਇਆ ਆਪਣੇ ਘਰ ਦੇ ਚ ਰਹਿੰਦੇ ਹੋਇਆ ਗੁਲਾਮਾਂ ਦੀ ਤਰ੍ਹਾਂ ਨਾ ਰਹਿਣ ਦਾਸਾਂ ਦੀ ਤਰ੍ਹਾਂ ਨਾ ਰਹਿਣ ਮਾਲਕ ਦੀ ਤਰ੍ਹਾਂ ਰਹਿਣ ਸੁੱਤੀ ਹੋਈ वीर रस दी कला ਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਗਾਇਆ ਮੁਖਤਸਰ ਅਰਜ਼ ਕਰਨ ਤੋਂ ਮੇਰੀ ਮੁਰਾਦ ਇਹ ਹੈ ਕਿ ਧਨ ਵੀ ਇੱਕ ਤਾਣ ਹੈ ਇੱਕ ਸ਼ਕਤੀ ਹੈ ਤੇ ਧਨਵਾਨ ਦੀ ਪੂਜਾ ਧਨ ਦੀ ਪੂਜਾ ਹੈ ਕਿਉਂਕਿ ਧਨ ਇੱਕ ਤਾਕਤ ਹੈ ਤਾਂ ਜਿੱਥੇ ਤਾਣ ਹੋਵੇਗਾ ਉੱਥੇ ਮਾਣ ਆ ਜਾਏਗਾ ਤਨ ਦੇ ਤਾਣ ਧਨ ਦੇ ਤਾਣ ਤੋਂ ਬਾਅਦ ਅਗਰ ਕੋਈ ਤਾਣ ਅਹਮ ਹੈ ਤਾਂ ਉਹ ਹੈ ਬੌਧਕ ਤਾਣ ਬੌਧਕ ਬਲ ਦਿਮਾਗੀ ਸ਼ਕਤੀ ਆਮ ਮਨੁੱਖਾਂ ਨਾਲੋਂ ਬੁੱਧੀ ਜ਼ਿਆਦਾ ਤੀਖਣ ਹੋਵੇ ਜ਼ਿੰਦਗੀ ਦੇ ਗਹਿਰੇ ਮਸਲਿਆਂ ਨੂੰ ਸਮਝ ਸਕੇ ਸੰਸਾਰ ਦੀ ਸਮੱਸਿਆਵਾਂ ਦਾ ਉਹਦੇ ਕੋਲ ਸਮਾਧਾਨ ਹੋਵੇ ਤੋ ਐਸੇ ਪੁਰਸ਼ ਦੀ ਵੀ ਪ੍ਰਤਿਸ਼ਠਾ ਵੱਧ ਜਾਂਦੀ ਹੈ ਬੌਧਕ ਬਲ ਰੱਖਣ ਵਾਲੇ ਕੁਝ ਪੁਰਸ਼ਾਂ ਨੂੰ ਅਕਬਰ ਨੇ ਆਪਣੇ ਦਰਬਾਰ ਦਾ ਰਤਨ ਆਖਿਆ ਸੀ ਇਨ੍ਹਾਂ ਰਤਨਾਂ ਦੇ ਛੋ ਜਨਾਬ ਫੈਜ਼ੀ ਕਵੀ ਰਹੀਮ ਰਾਜਾ ਮਾਨ ਸਿੰਘ ਮੁੱਲਾ ਦੋ ਪਿਆਜ਼ਾ ਬੀਰਬਲ ਔਰ ਤਾਨ ਸੈਂਦਾ ਖਾਸ ਅਸਥਾਨ ਸੀ ਇਨ੍ਹਾਂ ਮਨੁੱਖਾਂ ਨੂੰ ਰਤਨ ਆਖਣ ਤੋਂ ਮੁਰਾਦ ਇਤਨੀ ਸੀ ਆਮ ਮਨੁੱਖਾਂ ਨਾਲੋਂ ਜ਼ਿਆਦਾ ਸੋਜਵਾਨ ਸੋਜ ਸਮਝ ਵੀ ਇੱਕ ਸ਼ਕਤੀ ਹੈ ਇੱਕ ਤਾਣ ਹੈ ਤੇ ਤਾਣ ਦੇ ਆਲੇ ਦੁਆਲੇ ਮਾਨ ਹੋਵੇਗਾ ਸ਼ਾਇਰ ਲੋਗ ਸੰਗੀਤਕਾਰ ਮੂਰਤੀਕਾਰ ਮੁਸਵਰ اور ਸ਼ਾਸਤਰ ਵਿਦਿਆ ਦੇ ਗਿਆਤੇ ਇਸ ਤਰ੍ਹਾਂ ਦੇ ਜਿਹੜੇ ਪੁਰਸ਼ ਨੇ ਦਾਰਸ਼ਨਿਕ ਫਿਲਾਸਫਰ ਸੰਸਾਰ ਦੇ ਵਿੱਚ ਬੜੀ ਉਹਨਾਂ ਨੂੰ ਪ੍ਰਤਿਸ਼ਟਾ ਮਿਲਦੀ ਹੈ ਕਿਉਂਕਿ ਉਹਨਾਂ ਕੋਲ ਵੀ ਇੱਕ ਤਾਣ ਹੈ ਇਹ ਤਾਣ ਦਿਮਾਗੀ ਤਾਣ ਹੈ ਪਹਿਲਵਾਨ ਦੇ ਕੋਲ ਤਨ ਦਾ ਤਾਣ ਹੈ ਦਾਰਸ਼ਨਿਕ ਦੇ ਕੋਲ ਦਿਮਾਗ ਦਾ ਤਾਣ ਹੈ ਆਮ ਸਰੀਰਾਂ ਦੇ ਨਾਲੋਂ ਪਹਿਲਵਾਨ ਦਾ ਸਰੀਰ ਬਹੁਤ ਭਾਰੀ ਪਰਖਮ ਹੈ ਤੇ ਸ਼ਕਤੀਸ਼ਾਲੀ ਹੈ ਆਮ ਮਨੁੱਖਾਂ ਦੇ ਨਾਲੋਂ ਦਾਰਸ਼ਨਿਕ ਫਿਲਾਸਫਰ ਚਿੱਤਰਕਾਰ ਤੇ ਕਵੀ ਕੋਲ ਬૌਧਕ ਬਲ ਜ਼ਿਆਦਾ ਹੁੰਦਾ ਹੈ। ਲੇਕਿਨ ਇਤਨੀ ਗੱਲ ਸਪਸ਼ਟ ਹੈ ਕਿ ਤਨ ਦੀ ਸ਼ਕਤੀ ਨਾਲ ਕੋਈ ਹਿਰਦਾ ਸ਼ੁੱਧ ਨਹੀਂ ਹੁੰਦਾ। ਪਹਿਲਵਾਨ لازمی ਨਹੀਂ ਕਿ ਸੰਤ ਹੋਵੇ, ਭਗਤ ਹੋਵੇ। ਧਨવાન ਜ਼ਰੂਰੀ ਨਹੀਂ ਕਿ ਅੰਦਰੋਂ ਪਵਿੱਤਰ ਹੋਵੇ। ਇਸ ਸ਼ਕਤੀ ਦੀ ਅੰਦਰ ਦੀ ਪਵਿੱਤਰਤਾ ਦੇ ਨਾਲ ਕੋਈ ਤੱਲਕ ਨਹੀਂ। ਇਸੇ ਤਰੀਕੇ ਨਾਲ ਬૌਧਕ ਬਲ ਰੱਖਣ ਵਾਲਾ ਪੁਰਸ਼ ਦਾਰਸ਼ਨਿਕ ਫਿਲਾਸਫਰ ਕਵੀ ਸੰਗੀਤਕਾਰ ਚਿੱਤਰਕਾਰ ਹਿਰਦੇ ਦਾ ਵੀ ਸ਼ੁੱਧ ਹੋਵੇ ਇਹ ਕੋਈ ਜ਼ਰੂਰੀ ਨਹੀਂ ਇਹ ਲਾਜ਼ਮੀ ਨਹੀਂ ਕਈ ਦਫਾ ਸਦਾਚਾਰ ਦਿੱਤੇ ਕਵਿਤਾ ਲਿਖਣ ਵਾਲੇ ਦੁਰਾਚਾਰ ਦੀ ਅਗਨ ਦੇ ਚ ਜਲ ਰਹੇ ਹੁੰਦੇ ਅਮਰਤ ਦੇ ਉੱਤੇ ਗੀਤ ਲਿਖਣ ਵਾਲੇ ਆਪਣੀ ਜ਼ਿੰਦਗੀ ਨੂੰ ਕਈ ਦਫਾ ਜ਼ਹਿਰ ਬਣਾ ਲੈਂਦੇ ਨੇ प्रकाश ਤੇ ਚਾਨਣੇ ਦੇ ਉੱਤੇ ধੂਆਂ ਧਾਰ ਤਕਰੀਰ ਕਰਨ ਵਾਲੇ ਕਈ ਦਫਾ ਉਹਨਾਂ ਦੇ ਮਾਨਸਿਕ ਮੰਡਲ ਦੇ ਵਿੱਚ ਮਸਿਆਦੀ ਰਾਤ ਆਉਂਦੀ ਹੈ تاریکی ਆਉਂਦੀ ਬਹੁਤ ਗਹਿਰੀਆਂ ਗੱਲਾਂ ਪਿਛਲੀ ਸਦੀ ਦੇ ਮਸ਼ਹੂਰੋ ਮਾਰੂਫ ਸ਼ਾਇਰ ਗ਼ਾਲिब ਨੇ ਆਖੀਆਂ ਸ਼ਾਇਰੀ ਦੀ ਦੁਨੀਆ 'ਚ ਕਵਿਤਾ ਦੀ ਦੁਨੀਆ 'ਚ ਉਸ ਦਾ ਆਪਣਾ ਇੱਕ ਖਾਸ ਥਾਂ ਹੈ ਇਕਬਾਲ ਜੈਸਾ ਸ਼ਾਇਰ ਵੀ ਕਹਿੰਦਾ ਹੈ ਕਿ ਮਨੁੱਖ ਦਾ ਦਿਮਾਗ ਕਿੱਥੇ ਤੱਕ ਪ੍ਰਵਾਸ ਕਰ ਸਕਦਾ ਹੈ ਕਿਤਨੀ ਬੁਲੰਦੀਆਂ ਨੂੰ ਛੂਹ ਸਕਦਾ ਹੈ ਇਹ ਪ੍ਰੇਰਨਾ ਮੈਨੂੰ ਗਾਲिब ਤੋਂ ਮਿਲੀ ਗਾਲिब ਬ੍ਰਹਮ ਗਿਆਨੀ ਦੀ ਤਰ੍ਹਾਂ ਹੀ ਕਹਿੰਦਾ ਹੈ ਬਾਜ਼ੀ ਚਾਏ ਇਤਫਾਲ ਹੈ ਦੁਨੀਆਂ ਮੇਰੇ ਆਗੇ ਇਹ ਸਾਰੀ ਦੁਨੀਆਂ ਇੱਕ ਬੱਚਿਆਂ ਦਾ ਖੇਲ ਹੈ ਹੁਣ ਭਗਤ ਵੀ ਕਹਿੰਦੇ ਨੇ ਇਹ ਜਗਤ ਬੱਚਿਆਂ ਦਾ ਖੇਲ ਹੈ ਆਵਨ ਜਾਣ ਇੱਕ ਖੇਲ ਬਨਾਇਆ ਆਗੇ ਆਕਾਰੀ ਕਿਨੀ ਮਾਇਆ ਗੁਰੂ ਅਰਜਨ ਦੇਵ ਜੀ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੀ ਕਹਿੰਦੇ ਨੇ ਜਗਤ ਦਾ ਤਮਾਸ਼ਾ ਹੀ ਮੈਂ ਵੇਖਣ ਵਾਸਤੇ ਆਇਆ ਔਰ ਜਗਤ ਸਵੈਮ ਇੱਕ ਤਮਾਸ਼ਾ ਹੈ ਮੈਂ ਹਾਂ ਪਰਮਪੁਰਖ ਕੋ ਦਾਸਾ ਦੇਖਣ ਆਇਓ ਜਗਤ ਤਮਾਸ਼ਾ ਗਾਲਿਬ ਵੀ ਕਹਿੰਦਾ ਹੈ ਸਾਰਾ ਸੰਸਾਰ ਇੱਕ ਖੇਲ ਹੈ ਪਰ ਖੇਲ ਬੱਚਿਆਂ ਦਾ ਖੇਲ ਹੈ ਬਾਜ਼ੀ ਚਾਏ ਇਤਫਾਲ ਹੈ دنیا میرے آگے ہوتا ہے شب و روز تماشا میرے آگے ایک بات ہے اورنگ سلیمان میرے نزدیک ایک کھیل ہے اجاز مسیحا میرے آگے تخت سلے ایک بچے دا کھیل ہے حضرت عیسا معجے کیونکہ موجزے عیسیٰ نال جڑے ہوئے بھی دے قبر ਮੁਰਦੇ ਜ਼ਿੰਦਾ ਕੀਤੇ ਬਿਮਾਰ ਦੇ ਸਿਰ ਤੇ ਹੱਥ ਰੱਖਿਆ ਤੰਦਰੁਸਤ ਕਰ ਦਿੱਤਾ ਅੰधे ਨੂੰ ਬਿਨਾਈ ਮਿਲ ਗਈ ਪਾਗਲ ਨੂੰ ਦਿਮਾਗ ਮਿਲ ਗਿਆ ਨਿਰਧਨ ਨੂੰ ਧਨ ਮਿਲ ਗਿਆ ਗ਼ਾਲिब ਕਹਿੰਦਾ ਬੱਚਿਆਂ ਦੀ ਖੇਲ ਹੈ ਇੱਕ ਬਾਤ ਹੈ ਅਜਾਜ਼ ਮਸੀਹਾ ਮੇਰੇ ਆ ਗਏ ਹਜ਼ਰਤ ঈਸਾ ਦੇ ਜਿਹੜੇ ਮੌਜੂਜ਼ੇ ਨੇ ਇਹ ਵੀ ਇੱਕ ਬੱਚਿਆਂ ਦਾ ਖੇਲ ਹੈ ਪ੍ਰਵਾਜ਼ ਗ਼ਾਲिब ਦੀ ਬੜੀ ਉੱਚੀ ਦਿਮਾਗੀ ਵਿਚਾਰਾਂ ਬੜੀਆਂ ਮਹਾਨ ਕਿਰਦਾਰ ਮਹਾਨ ਨਹੀਂ ਉੱਚੇ ਵਿਚਾਰ ਉੱਚੇ ਕਿਰਦਾਰ ਨੂੰ ਜਨਮ ਨਹੀਂ ਦੇ ਸਕਦੇ ਸ਼ਰਾਬ ਦਾ ਇਹ ਰਸੀਆ ਸੀ ਦਿਨ ਰਾਤ ਸ਼ਰਾਬ ਪੀ ਕੇ ਆਪਣਾ ਗਮ ਭੁਲਾਉਣ ਦੀ ਕੋਸ਼ਿਸ਼ ਕਰਦਾ ਸੀ ਇਨ੍ਹਾਂ ਉੱਚੇ ਵਿਚਾਰਾਂ ਨੇ ਉਸ ਦੀ ਜ਼ਿੰਦਗੀ ਦੀ ਸਮੱਸਿਆਵਾਂ ਨੂੰ ਕੋਈ ਸਮਾਧਾਨ ਨਹੀਂ ਦਿੱਤਾ ਸੀ ਔਰ ਮਰਦੇ ਦਮ ਤੱਕ ਵੀ ਸ਼ਰਾਬ ਦੀ ਲਤ ਦੇ ਚ ਰਿਆ ਕੈਨਨ ਜਦ ਇਸ ਦਾ ਦਮ ਨਿਕਲਣ ਲੱਗਾ ਤਾਂ ਅਲੇ ਦੁਆਲੇ شاਗird ਖੜੇ ਸਨ ਉਹ ਕਹਿਣ ਲੱਗੇ ਉਸਤਾਦ ਜੀ ਕੋਈ ਸੇਵਾ ਇਸ ਵਕਤ ਕਰਨੀ ਹੋਵੇ ਤੇ ਹੁਕਮ ਕਰੋ ਗਾਲਿਬ ਕਹਿਣ ਲੱਗਾ ਸ਼ਰਾਬ ਲਿਆਓ شاਗird ਕਹਿਣ ਲੱਗੇ ਅੱਲਾ ਦਾ ਨਾਮ ਲਓ ਜਾ ਰਹੇ ਹੋ ਸੰਸਾਰ ਤੋਂ ਤੋ ਗਾਲਬ ਕਹਿੰਦਾ ਨਹੀਂ ਜੇ ਅੱਲਾ ਕੋਲ ਵੀ ਮੈਂ ਜਾ ਰਿਹਾ ਤੋ ਪੀ ਕੇ ਹੀ ਜਾਣਾ ਚਾਹਦਾ ਨਸ਼ੇ ਚ ਜਾਣਾ ਚਾਹਦਾ ਲਿਆਓ ਸ਼ਰਾਬ ਦੀ ਸਰਾਹੀ ਲਿਆਂਦੀ ਗਈ ਪਰ ਹੱਥਾਂ ਦੇ ਚ ਕੰਬੜੀ ਛੜੀ ਹੋਈ ਸੀ ਦਮ ਨਿਕਲ ਰਿਹਾ ਸੀ ਸਿਰਫ ਅੱਖਾਂ ਖੁੱਲੀਆਂ ਸਨ ਬਾਕੀ ਹੱਥਾਂ ਪੈਰਾਂ ਦੇ ਚੋਂ ਪ੍ਰਾਣ ਨਿਕਲ ਚੁਕੇ ਸ ਜਿਸ ਜਿਸ ਅੰਗ ਚੋਂ ਪ੍ਰਾਣ ਨਿਕਲ ਜਾਂਦੇ ਨੇ ਉਹ ਆਨ ساکਨ ਹੋ ਜਾਂਦੇ ਨੇ ਬੇਹਰਕਤ ਹੋ ਜਾਂਦੇ ਨੇ شاਗਿਰਦਾਂ ਨੇ ਦੇਖ ਲਿਆ ਉਸਤਾਦ ਜਾ ਰਿਹਾ ਹੈ ਉਹ ਸੁਰਾਈ ਚੁੱਕਣ ਲੱਗੇ ਰੋਕੀ ਬੋਲ ਕੇ ਰੋਕਿਆ ਕਹਿਣ ਲਗਾ ਨਹੀਂ ਰਹਿਣ ਦਿਓ ਗੋ ਹਾਥ ਮੈਂ ਜੁਮ ਬਸ ਨਹੀਂ ਅੱਖੋਂ ਮੇ ਤੋ ਦਮ ਹੈ ਰਹਿਣੇਂ ਦੋ ਅਭੀ ਸਾਗਰੋ ਮੀਨਾ ਮੇਰੇ ਆਗੇ ਇਹ ਠੀਕ ਹੈ ਮੇਰੇ ਹੱਥਾਂ ਚ ਦਮ ਨਹੀਂ ਮੈਂ ਨਹੀਂ ਚੁੱਕ ਸਕਦਾ ਇਹ ਪਿਆਲਾ ਪਰ ਮੇਰੀ ਅੱਖਾਂ 'ਚ ਤੇ ਦਮ ਹੈ ਮੈਂ ਵੇਖ ਸਕਦਾ ਮੈਂ ਵੇਖ ਕੇ ਪੀਵਾਂਗਾ ਮੈਂ ਵੇਖ ਕੇ ਆਪਣੇ ਆਪ ਨੂੰ ਤਸੱਲੀ ਦੇਵਾਂਗਾ ਇਤਨੀਆਂ ਬੁਲੰਦ ਵਿਚਾਰਾਂ ਜਗਤ ਨੂੰ ਦੇਣ ਵਾਲਾ ਖੁਦ ਜ਼ਿੰਦਗੀ ਦਲਦਲ ਦੇਚ ਫਸੀ ਹੋਈ ਹੈ ਦੁੱਖਾਂ ਦੇ ਪਰੇਸ਼ਾਨੀ ਤੇ ਬੇਚੈਨੀ ਦੇ ਇਸ ਵਾਸਤੇ ਤਨ ਦਾ ਤਾਣ ਧਨ ਦਾ ਤਾਣ ਬੌਧਿਕ ਤਾਣ ਮਾਨ ਨੂੰ ਤੇ ਜਨਮ ਦੇਂਦਾ ਹੈ ਮਾਣ ਤੇ ਬੜਾ ਮਿਲ ਜਾਂਦਾ ਹੈ ਪ੍ਰਤਿਸ਼ਠਾ ਤੇ ਬਹੁਤ ਮਿਲ ਜਾਂਦੀ ਹੈ ਪਰ ਜੀਵਨ ਦੀ ਮੂਲ ਸਮੱਸਿਆਵਾਂ ਨੂੰ ਕੋਈ ਸਮਾਧਾਨ ਨਹੀਂ ਮਿਲਦਾ ਉਹ ਬਣੀਆਂ ਰਹਿੰਦੀਆਂ ਦਿਮਾਗੀ ਤਾਣ ਤੋਂ ਬਾਅਦ ਬੌਧਿਕ ਬਲ ਤੋਂ ਬਾਅਦ ਸੰਸਾਰ ਦੇ ਵਿੱਚ ਜਿਸ ਤਾਣ ਦੀ ਚਰਚਾ ਹੈ ਉਹ ਹੈ ਰਾਜਸੀ ਤਾਣ ਕਿਸੇ ਨੂੰ ਕੁਰਸੀ ਮਿਲ ਗਈ ਹੈ ਅਹੁਦਾ ਮਿਲ ਗਿਆ ਹੈ ਤਾਂ ਇਹ ਵੀ ਇੱਕ ਤਾਣ ਹੈ ਇਹ ਵੀ ਇੱਕ ਸ਼ਕਤੀ ਹੈ ਆਲੇ ਦੁਆਲੇ ਮਾਣ ਪ੍ਰਕਰਮਾ ਕਰੇਗਾ ਉਦੀ ਪ੍ਰਤੀਸ਼ਟਾ ਹੋਵੇਗੀ ਬੜੀ ਪੂਜਾ ਹੋਵੇਗੀ ਰਾਜਸੀ ਤਾਣ ਤੋਂ ਬਾਅਦ ਜਿਸ ਤਾਣ ਦੀ ਧਾਰਮਿਕ ਦੁਨੀਆ ਦੇ ਚਰਚਾ ਹੈ ਉਹ ਹੈ ਮਾਨਸਿਕ ਤਾਣ ਕਿਸੇ ਮੰਤਰ ਦਾ ਵਿੱਚ بار-ਬਾਰ ਧਿਆਨ ਜੋੜ ਕੇ ਰਟਨ ਕਰਕੇ ਜਾਪ ਕਰਕੇ ਕੁਝ ਸ਼ਕਤੀ ਜੋ ਮਿਲਦੀ ਹੈ ਉਸ ਨੂੰ ਮਾਨਸਿਕ ਤਾਣ ਕਹਿੰਦੇ ਨੇ ਰiddhi ਜਾਂ सिद्धि ਗੁਪਤ ਹੋ ਜਾਣਾ ਪ੍ਰਗਟ ਹੋ ਜਾਣਾ ਉਡ ਜਾਣਾ ਥੱਲੇ ਆ ਜਾਣਾ ਇਸ ਤਰ੍ਹਾਂ ਦੀ ਸ਼ਕਤੀਆਂ ਅਕਸਰ ਜੋਗੀ ਲੋਗ ਸਾਧਕ ਲੋਗ ਪ੍ਰਗਟ ਕਰਦੇ ਸੰਤੋ ਸਹਿਬਾਂ ਦੀ ਬਾਣੀ ਦਾ ਇਹ ਫਰਮਾਨ ਹੈ ਇਸ ਤਰ੍ਹਾਂ ਦੀ ਸਿੱਧੀਆਂ ਨਾਲ ਵੀ ਹਿਰਦਾ ਸ਼ੁੱਧ ਨਹੀਂ ਆਉਂਦਾ ਗਛੈਣ ਨੈਣ ਭਾਰੇਣ ਨਾਨਕ ਬਿਨਾ ਸਾਧੂ ਨਾ ਸਿੱਧਿਆ ਤੇ ਮਨੁੱਖ ਖੰਡਾ ਬ੍ਰਹਿਮੰਡਾ ਦਾ ਵੀ ਭਰਮਣ ਕਰਕੇ ਆ ਜਾਏ ਔਰ ਪਰਮਾਣੂ ਜਿਤਨਾ ਬਾਰੀਕ ਹੋ ਕੇ ਪਰਮਾਣੂ ਪਰਯੰਤ ਅਕਾਸ਼ੇ ਦੀਪ ਲੋਸੇ ਖੰਡਣੇ ਪਰ ਬਿਨਾ ਅਧਿਆਤਮਕ ਬਲ ਤੋਂ ਜ਼ਿੰਦਗੀ ਦੀ ਮੂਲ ਸਮੱਸਿਆਵਾਂ ਨੂੰ ਸਮਾਧਾਨ ਨਹੀਂ ਮਿਲੇਗਾ। ਤਾਂ ਅਧਿਆਤਮਕ ਬਲ ਕਿਸ ਤਰ੍ਹਾਂ ਮਿਲੇਗਾ? ਆਤਮਾ ਜਦੋਂ ਪ੍ਰਮਾਤਮਾ ਨਾਲ ਜੁੜਦੀ ਹੈ, ਤਾਂ ਅਧਿਆਤਮਕ ਬਲ ਮਿਲਦਾ ਹੈ। ਅਧਿਆਤਮਕ ਬਲ ਦੇ ਮਿਲਦਿਆਂ ਜਗਤ ਦੀਆਂ ਸਾਰੀਆਂ ਤਾਕਤਾਂ ਕਦਮਾਂ ਦੇ ਸਜਦਾ ਕਰਦੀਆਂ ਨੇ, ਕਦਮਾਂ ਦੇ ਝੁਕਦੀਆਂ ਨੇ। ਅਧਿਆਤਮਕ ਬਲ ਮਿਲਦਾ ਹੈ। ਪਰਮਾਤਮਾ ਨਾਲ ਜੁੜਨ ਕਰਕੇ ਤੇ ਪਰਮਾਤਮਾ ਨਾਲ ਜੁੜਨ ਦਾ ਢੰਗ ਹੈ ਸਿਮਰਨ ਜਾਪ ਗੁਰੂ ਨਾਨਕ ਦੇਵ ਕੋਲੋਂ ਸਿਰਫ ਇਹੀ ਸ਼ਕਤੀ ਸੀ ਕਿ ధਨਵਾਨ ਵੀ ਝੁਕੇ ਗੁਣਵਾਨ ਵੀ ਝੁਕੇ ਹੁਕਮਰਾਨ ਵੀ ਝੁਕੇ ਬੜੇ ਬੜੇ ਪਹਿਲਵਾਨ ਵੀ ਗੁਰਨਾਨਕ ਦੇ ਕਦਮਾਂ ਤੇ ਸਜਦਾ ਕਰਦੇ ਰਹੇ ਇਹੀ ਅਜ਼ੀਮ ਤਾਣ ਹੈ ਇਹੀ ਅਜ਼ੀਮ ਸ਼ਕਤੀ ਹੈ ਤਾਣ ਮਾਣ ਦੀ ਬਾਣ ਸਾਚਾ ਨਾਨਕ ਕੀ ਪ੍ਰਭ ਤੇਖ ਹੈ ਪ੍ਰਭੂ ਤੇਰਾ ਨਾਮ ਹੀ ਮੇਰਾ ਤਾਣ ਹੈ ਤੇਰਾ ਨਾਮ ਹੀ ਮੇਰਾ ਮਾਣ ਹੈ ਪ੍ਰਮਾਤਮਾ ਨਿਰਮਲ ਹੈ ਉਹਦਾ ਤਾਣ ਵੀ ਨਿਰਮਲ ਹੈ ਪ੍ਰਮਾਤਮਾ ਨਿਰਮਲ ਹੈ ਉਹਦਾ ਮਾਣ ਵੀ ਨਿਰਮਲ ਹੈ ਪ੍ਰਮਾਤਮਾ ਦੇ ਨਾਮ ਤੋਂ ਜੋ ਤਾਣ ਮਿਲਦਾ ਹੈ ਜੋ ਮਾਣ ਮਿਲਦਾ ਹੈ ਉਹਦੇ ਨਾਲ ਹਿਰਦਾ ਹੋਰ ਸ਼ੁੱਧ ਹੁੰਦਾ ਹੈ ਕਿਉਂਕਿ ਪ੍ਰਮਾਤਮਾ ਸਵੈਮ ਨਿਰਮਲ ਹੈ ਧਨ ਦੇ ਤਾਣ ਨਾਲ ਤਨ ਦੇ ਤਾਣ ਨਾਲ ਬੌਧਿਕ ਤਾਣ ਨਾਲ ਰਾਜਸੀ ਤਾਣ ਨਾਲ ਤੇ ਕਈ ਦਫਾ ਹਿਰਦਾ ਅਸ਼ੁੱਧ ਹੋ ਜਾਂਦਾ ਹੈ ਹੋਰ ਮੈਲਾ ਹੋ ਜਾਂਦਾ ਹੈ ਕਿਉਂਕਿ ਸਾਰਾ ਜਗਤ ਮੈਲਾ ਹੈ ਤੇ ਜਗਤ ਦਾ ਤਾਣ ਹਿਰਦੇ ਨੂੰ ਮੈਲਾ ਹੀ ਕਰ ਛੜਦਾ ਹੈ ਜਗਤ ਦੇ ਕਰਤੇ ਦਾ ਤਾਣ ਹਿਰਦੇ ਨੂੰ ਸ਼ੁੱਧ ਕਰ ਦਿੰਦਾ ਹੈ ਇਸ ਵਾਸਤੇ ਗੁਰਬਾਣੀ ਦੀ ਪ੍ਰੇਰਣਾ ਹੈ ਐ ਮਨੁੱਖ ਜੇ ਤੂੰ ਤਾਣ ਪ੍ਰਾਪਤ ਕਰਨਾ ਚਾਹੁੰਦਾ ਹੈ ਤਾਂ ਨਾਮ ਦਾ ਹੀ ਤਾਣ ਪ੍ਰਾਪਤ ਕਰ ਤਾਣ ਮਾਣ ਦੀ ਬਾਣ ਸਾਚਾ ਨਾਨਕ ਕੀ ਪ੍ਰਭ ਟੇਕ ਜਦ ਜੋਗੀਆਂ ਨੇ ਪੁੱਛਿਆ ਗੁਰੂ ਨਾਨਕ ਦੇਵ ਜੀ ਮਹਾਰਾਜ ਤੋਂ ਕੌਣ ਸਕਤ ਤੋ ਇੱਥੇ ਲਿਆਈ ਕਿਹੜੀ ਸ਼ਕਤੀ ਦੇ ਆਸਰੇ ਤੇ ਤੁਸੀਂ ਸੁਮੇਰ ਪਰਬਤ ਤੇ ਆਇਓ ਤੋ ਸਹਬਾ ਨੇ ਕਹਿ ਦਿੱਤਾ ਸੀ ਬਿਨਾ ਨਾਮ ਤੋ ਬਿਨਾ ਸਤ ਸੰਗ ਤੋ ਬਿਨਾ ਬਾਣੀ ਤੋ ਮੇਰੇ ਕੋਲ ਹੋਰ ਕੋਈ ਸ਼ਕਤੀ ਨਹੀਂ ਔਰ ਕੋਈ ਤਾਣ ਨਹੀਂ